ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਣੇ ਪਿਆਜ਼ਾਂ ਦੀ ਫਸਲ ਹੈ, ਲਾਈਨਾਂ ਵਿੱਚ ਬੀਜਿਆ ਹੋਇਆ, ਇਹਨੂੰ ਆਪਾਂ ਨਦੀਨਾਂ ਤੋਂ ਬਚਾਉਣ ਲਈ ਹੁਣ ਇਹਦੀ ਮਲਚਿੰਗ ਵੀ ਕਰ ਸਕਦੇ ਹਾਂ, ਕਿਉਂਕਿ ਜਿਹੜੇ ਪਿਆਜ਼ ਦੀ ਮਲਚਿੰਗ ਹੈ ਇਹ ਤਕਰੀਬਨ ਬਹੁਤ ਮੁਸ਼ਕਿਲ ਨਾਲ ਹੁੰਦੀ ਹੈ, ਕਿਉਂਕਿ ਜੇ ਆਪਾਂ ਮਲਚਿੰਗ ਦੇ ਪਿਆਜ਼ ਬੀਜਦੇ ਤਾਂ ਲੋਟ ਨਹੀਂ ਆਉਂਦਾ, ਤੇ ਜੇ ਆਪਾਂ ਬੀਜ ਕੇ ਮਤਲਬ ਉਸ ਸਮੇਂ ਮਲਚਿੰਗ ਕਰਦੇ ਹਾਂ ਤਾਂ ਵੀ ਕਾਫੀ ਪਰੇਸ਼ਾਨੀ ਦਾ ਕੰਮ ਜਿਹਾ ਬਣ ਜਾਂਦਾ। ਸੋ ਪਿਆਜ਼ ਜਦੋਂ ਸਿੱਧਾ ਹੋ ਜਾਵੇ, ਬਿਲਕੁਲ ਲੱਗਦਾ ਵੀ ਹੁਣ ਬੂਟੇ ਖੜ੍ਹੇ ਹੋ ਗਏ, ਆਹ ਦੇਖੋ ਹੁਣ ਇਹ ਸੈੱਟ ਹੋ ਗਿਆ ਬੂਟਾ, ਹੁਣ ਇਹਦੀ ਮਲਚਿੰਗ ਕੀਤੀ ਜਾ ਸਕਦੀ ਹੈ। ਪਰ ਇਹਦੀਆਂ ਜੜ੍ਹਾਂ ਦੇ ਵਿੱਚ ਤੁਸੀਂ ਦੇਖੋ ਵੀ ਇਹ ਜਿਹੜੇ ਨਦੀਨ ਨੇ ਛੋਟੇ ਨੇ, ਇਹਨੂੰ ਆਪਾਂ ਛੋਟੇ ਨਦੀਨਾਂ ਨੂੰ ਜੇ ਹੁਣੇ ਗੁਡਾਈ ਕਰ ਦਿੰਦੇ ਹਾਂ ਤਾਂ ਨਦੀਨ ਮਾਰ ਨਹੀਂ ਕਰ ਸਕਦੇ ਤੇ ਕੰਟਰੋਲ ਹੋ ਜਾਂਦੇ ਨੇ ਤੇ ਬਾਅਦ ਵਿੱਚ ਵੀ ਪਰੇਸ਼ਾਨੀ ਘੱਟ ਜਾਂਦੀ ਹੈ। ਜਦੋਂ ਆਪਾਂ ਨਦੀਨਾਂ ਨੂੰ ਫਸਲ ਨਾਲੋਂ ਵੱਡਾ ਹੋਣ ਦਾ ਮੌਕਾ ਦਿੰਦੇ ਹਾਂ ਤਾਂ ਉਹ ਨਦੀਨ ਫਸਲ ਦਾ ਬਹੁਤ ਨੁਕਸਾਨ ਕਰਦੇ ਨੇ। ਸੋ ਹੁਣ ਇਹਦੀ ਗੁਡਾਈ ਕੀਤੀ ਜਾ ਰਹੀ ਹੈ ਤੇ ਮਤਲਬ ਗੁਡਾਈ ਕਰਨ ਤੋਂ ਬਾਅਦ ਧਰਤੀ ਧੁੱਪਾਂ ਲੱਗ ਜੂ ਤੇ ਪਿਆਜ਼ ਨੂੰ ਵੀ ਕਾਫੀ ਬਣੀ ਫਾਇਦਾ ਮਿਲ ਜੂ। ਤੇ ਜਿਹੜੀ ਖਾਸ ਗੱਲ ਹੈ ਵੀ ਉਹ ਨਦੀਨ ਜਦੋਂ ਇੰਨਾ ਛੋਟਾ ਗੁੱਡ ਦਿੱਤਾ ਜਾਂਦਾ ਤਾਂ ਉਹ ਮਤਲਬ ਫਸਲ ਦਾ ਨੁਕਸਾਨ ਨਹੀਂ ਕਰ ਸਕਦਾ। ਜੇ ਹੁਣ ਵੱਡਾ ਹੁੰਦਾ ਤਾਂ ਪਰੇਸ਼ਾਨੀ ਵਧੂ, ਟਾਈਮ ਵੱਧ ਲੱਗੂ। ਤੇ ਇਹਦੇ ਲਈ ਆਪਣਾ ਇੱਕ ਜੋ ਟੂਲ ਹੈ ਉਹ ਮਤਲਬ ਇਹਨੂੰ ਕਈ ਤਰੀਕਿਆਂ ਨਾਲ ਸਾਫ਼ ਕਰ ਸਕਦਾ। ਜਿਵੇਂ ਹੁਣ ਮੈਂ ਆਪ ਜੀ ਨੂੰ ਦਿਖਾਉਂਦਾ ਵੀ ਆਹ ਟੂਲ ਆਪਾਂ ਐਂ ਕਰਕੇ ਵੀ ਕਰ ਸਕਦੇ ਹਾਂ ਸਿਆੜ ਦੇ ਵਿੱਚ। ਆਹ ਦੇਖੋ, ਬੈਠ ਕੇ ਵੀ ਗੁੱਡ ਸਕਦੇ ਹਾਂ, ਮੈਂ ਉਹ ਸਾਰੇ ਤਰੀਕਿਆਂ ਨਾਲ ਦਿਖਾਉਂਦਾ। ਤੇ ਆਪ ਜੀ ਇਹ ਦੇਖੋ, ਇਹ ਟੂਲ ਬਹੁਤ ਹਲਕਾ ਤੇ ਛੋਟਾ ਟੂਲ ਹੈ। ਸੋ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ। ਇਹ ਇੱਕ ਫੌੜੇ ਵਰਗੀ ਸ਼ਕਲ ਵਰਗਾ ਇੱਕ ਹਲਕਾ ਟੂਲ ਹੈ। ਜੇ ਆਪਾਂ ਖੜ੍ਹ ਕੇ ਨਹੀਂ ਚਲਾਉਣਾ, ਮਤਲਬ ਬੈਠ ਕੇ ਚਲਾਉਣਾ, ਤਾਂ ਆਪਾਂ ਇਹਨੂੰ ਦੂਰ ਤੱਕ ਇਸ ਤਰ੍ਹਾਂ ਵੀ ਸਿਰਫ ਕੰਮ ਕੀ ਕਰਨਾ, ਆਪਾਂ ਨੇ ਨਦੀਨ ਨੂੰ ਹੀ ਮਤਲਬ ਕਮਲਾ ਜਿਹਾ ਕਰਕੇ ਹੇਠਾਂ ਸਿੱਟ ਦੇਣਾ। ਲਓ, ਇੱਕ ਬਲੇਡ ਕਿਸਮ ਦਾ ਟੂਲ ਆ ਤੇ ਆਹ ਥੋੜ੍ਹਾ ਸਿਆੜ ਤੰਗ ਹੈ, ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਪਰ ਇਸ ਤਰ੍ਹਾਂ ਹੀ ਕਰਕੇ ਆਪਾਂ ਬੈਠੇ ਬੈਠੇ ਵੀ ਕਰ ਸਕਦੇ ਹਾਂ ਤੇ ਬੜਾ ਆਰਾਮ ਨਾਲ ਹੋ ਸਕਦਾ। ਕਈ ਵਾਰੀ ਬੰਦੇ ਨੂੰ ਦੇਖੋ ਇਸ ਤਰ੍ਹਾਂ ਆਪਾਂ ਇਹਨਾਂ ਨਦੀਨਾਂ ਨੂੰ ਲਓ ਇਸੇ ਤਰ੍ਹਾਂ ਕੰਟਰੋਲ ਕਰ ਦਾਂਗੇ, ਮਤਲਬ ਐਂ ਹੋ ਜੂ ਜਿਵੇਂ ਸਫਾਈ ਕੀਤੀ ਹੁੰਦੀ ਹੈ। ਇੱਕ ਤਰੀਕਾ ਜੋ ਨਾਰਮਲ ਆ ਉਹ ਇਸ ਤਰ੍ਹਾਂ ਆਪਾਂ ਗੁੱਡ ਸਕਦੇ ਹਾਂ, ਜੋ ਆਪਾਂ ਪਹਿਲਾਂ ਦੇਖ ਹੀ ਚੁੱਕੇ ਹਾਂ। ਤੇ ਇਸ ਤਰ੍ਹਾਂ ਆਪਾਂ ਨਦੀਨ ਕੰਟਰੋਲ ਕਰਾਂਗੇ। ਜਿਹੜਾ ਇਹ ਟੂਲ ਹੈ ਜੀ, ਇਹ ਇੱਕ ਬਲੇਟ ਲੱਗਿਆ ਹੋਇਆ, ਆਹ ਦੇਖੋ ਇੱਕ ਪਾਈਪ ਆ, ਇਹ 3-4 ਫੁੱਟ ਦਾ ਪਾਈਪ ਜਿੰਨੀ ਆਪਣੀ ਲੋੜ ਦੇ ਮੁਤਾਬਕ ਰੱਖ ਸਕਦੇ ਹਾਂ। ਤੇ ਆਹ ਬਲੇਟ ਆ ਜਿਹੜਾ ਆਪਣਾ ਹੁੰਦਾ ਜੀ ਆਪਣੇ ਉਹ ਦਾਤਰਾ, ਅਸੀਂ ਉਹ ਦਾਤਰੇ ਤੋਂ ਦੋ ਤਿੰਨ ਟੂਲ ਅਲੱਗ-ਅਲੱਗ ਕਿਸਮ ਦੇ ਤਿਆਰ ਕਰ ਲਏ ਸੀਗੇ। ਇੱਕ ਤਾਂ ਛੋਟਾ ਦਾਤਰਾ ਕਰ ਲਿਆ, ਜਿਹੜਾ ਬਾਕੀ ਉਹਦਾ ਫਾਲਤੂ ਭਾਗ ਬਚ ਗਿਆ, ਉਹਦਾ ਇੱਕ ਟੂਲ ਬਣਾ ਲਿਆ ਤੇ ਉਹ ਹੈ ਜੀ ਇਹ ਆ। ਬਾਕੀ ਉਹ ਦਾਤਰੇ ਵਾਲਾ ਹੀ ਭਾਗ ਹੈ ਇਹਦਾ। ਤੇ ਬਾਕੀ ਪੈਪ ਕੋਈ ਖਰਚਾ ਬਹੁਤ ਜ਼ਿਆਦਾ ਨਹੀਂ, ਇੱਕ ਹਲਕਾ ਜਿਹਾ ਟੂਲ ਆ। ਮੇਰਾ ਖਿਆਲ ਹੈ ਵੀ ਇਹ ਜੇ ਆਪਾਂ ਇਹਦੇ ਵਜਨ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਇਹਦਾ ਵਜਨ ਵੀ ਉਹ ਤਕਰੀਬਨ ਅੱਧਾ ਕਿਲੋ ਤੋਂ ਵੀ ਹਲਕਾ ਇਹ ਆ। ਤੇ ਖਾਸ ਗੱਲ ਆ ਵੀ ਇਹ ਨਦੀਨ ਬਹੁਤ ਵਧੀਆ ਸਾਫ਼ ਕਰਦਾ, ਕਿਉਂਕਿ ਇਹਦੀ ਜਿਹੜੀ ਆਕਾਰ ਆ ਥੋੜ੍ਹਾ ਜਿਹਾ ਟੇਢਾ ਗੋਲਾਈ 'ਚ ਹੁੰਦਾ। ਜਿਵੇਂ ਹੁਣ ਆਪਣੀ ਆ ਵੱਟ ਆ, ਇਹਦੇ ਉੱਤੇ ਨਦੀਨ ਆ, ਦੇਖੋ ਇਸ ਤਰ੍ਹਾਂ ਇਹਨੇ ਬਲੇਡ ਵਾਂਗ ਲੈ ਜਾਣਾ। ਜਦੋਂ ਟੂਲ ਦਾ ਵਜਨ ਹੀ ਬਹੁਤ ਘੱਟ ਹੈ ਤੇ ਆ ਜਿਹੜੀ ਪਸੇਤੀ ਸਰੋਂ ਬੀਜੀ ਆ ਵੀ ਆਪਾਂ ਨੂੰ ਉਹ ਟਾਈਮ ਮਾੜਾ ਮੋਟਾ ਸਾਗ ਮਿਲ ਜਾਵੇ ਨਾ, ਜਦੋਂ ਮਾਰਕੀਟ 'ਚ ਸਾਗ ਖਤਮ ਹੋ ਜਾਂਦਾ, ਉਸ ਲਈ ਆ। ਪਾਲਕ ਵੀ ਪਸੇਤੀ ਲਈ ਹੋਈ ਆ। ਲਓ ਇਸ ਤਰ੍ਹਾਂ ਇਹ ਕੰਮ ਕਰ ਰਿਹਾ ਗੋਲ ਵੱਟਾਂ ਤੇ। ਤੇ ਇੱਕ ਬਲੇਡ ਦੀ ਸ਼ੇਪ ਹੈ ਜੀ, ਆਹ ਲਓ ਪੱਧਰ ਜਗ੍ਹਾ ਵੀ ਕੰਮ ਕਰੂ, ਮਤਲਬ ਨਦੀਨ ਨੂੰ ਐ ਸਾਫ਼ ਕਰ ਲਓ। ਬਾਕੀ ਜਿੱਕਣ ਆਪਾਂ ਨੇ ਕਹੀ ਵਾਂਗ ਕੰਮ ਕਰਨਾ ਜਾਂ ਕਹੋਲੀ ਵਾਂਗ, ਤਾਂ ਆਪਾਂ ਐਂ ਵੀ ਕਰ ਸਕਦੇ ਹਾਂ। ਪਰ ਤਿੱਖਾ ਇੰਨਾ ਜ਼ਿਆਦਾ ਹੋ ਜਾਂਦਾ ਵੀ ਬਲੇਡ ਹੋਣ ਕਰਕੇ ਨਾਲ ਲੱਗਦੇ ਸਾਰੇ ਕੱਟ ਕੇ ਰੱਖ ਦਿੰਦਾ। ਸੋ ਇੱਕ ਸਸਤਾ ਟੂਲ ਹੈ ਤੇ ਗੁਡਾਈ ਕਰਦਾ। ਆਹ ਲਓ, ਇਹਨੂੰ ਆਪਾਂ ਤਿੱਖਾ ਕਰ ਲਿਆ। ਦੇਖੋ ਇਹ ਬਲੇਡ ਹੈ, ਜਿਹੜਾ ਬਲੇਡ ਹੁੰਦਾ ਉਹਨੂੰ ਤਿੱਖਾ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਆਪਣੇ ਆਪ ਤਿੱਖਾ ਹੋ ਜਾਂਦਾ, ਕਰ ਵੀ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਪਿਆਜ਼ਾਂ ਦੀ ਗੁਡਾਈ ਕਰਾਂਗੇ ਤੇ ਹਲਕਾ। ਕਿਸਾਨ ਦੋਸਤੋ, ਇਹ ਆਪਣੇ ਗੁਡਾਈ ਖੜ੍ਹ ਕੇ ਕਰਨ ਦੇ ਬੜਾ ਕੰਮ ਦਾ ਟੂਲ ਆ ਤੇ ਹਲਕਾ ਤੇ ਖਾਸ ਗੱਲ ਆ ਵੀ ਤਿੱਖਾ ਵੀ ਆ। ਤੇ ਜਦੋਂ ਜਿਹੜਾ ਟੂਲ ਤਿੱਖਾ ਹੋਵੇ, ਸਿਆਣੇ ਕਹਿੰਦੇ ਚਤਰ ਦੇ ਸੰਦ ਘਸਣ ਮੂਰਖ ਦੀ ਘਸੇ ਦੇਹ। ਸੋ ਆਪਾਂ ਭਾਰੀ ਕਹੋਲੀਆਂ ਜਾਂ ਉਸ ਤਰ੍ਹਾਂ ਦੇ ਟੂਲ ਦੀ ਗੁਡਾਈ ਦੀ ਜ਼ਰੂਰਤ ਉਦੋਂ ਪੈਂਦੀ ਜਦੋਂ ਆਪਾਂ ਨੇ ਡੂੰਘੇ ਕੱਖ ਪੱਟਣੇ ਹੋਣ। ਸੋ ਹੁਣ ਆਪਾਂ ਦਾ ਉੱਪਰਲੇ ਬਰੀਕ, ਜਿਹੜਾ ਬਰੀਕ ਬਾਲ ਨਦਾਈ ਕਹਿੰਦੇ ਨੇ ਇਹਨੂੰ, ਜਾਣੀ ਛੋਟੇ ਜੰਮਦੇ ਕੱਖਾਂ ਨੂੰ ਕੱਢਣ ਲਈ ਇਹ ਆਪਾਂ ਇਸ ਤਰ੍ਹਾਂ ਰਗੜਾ ਵੀ ਮਾਰ ਸਕਦੇ ਹਾਂ ਤੇ ਵੱਟ ਵੀ ਸਕਦੇ ਹਾਂ ਤੇ ਗੁਡਾਈ ਕਰ ਸਕਦੇ ਹਾਂ। ਸੋ ਇਸ ਟੂਲ ਨਾਲ ਆਪਾਂ ਬੜੇ ਆਰਾਮ ਨਾਲ ਪਿਆਜ਼ਾਂ ਦੀ ਗੁਡਾਈ ਕਰ ਸਕਦੇ ਹਾਂ ਤੇ ਕੁਦਰਤੀ ਖੇਤੀ ਸਬਜ਼ੀਆਂ ਲਈ, ਹੋਰ ਕੰਮਾਂ ਲਈ ਇਹਨੂੰ ਵਰਤ ਸਕਦੇ ਹਾਂ, ਜਦੋਂ ਕਿ ਇੱਕ ਹਲਕਾ ਜਿਹਾ ਛੋਟਾ ਜਿਹਾ ਟੂਲ ਹੈ ਤੇ ਕੰਮ ਇਹ ਸਾਰੇ ਕਰ ਸਕਦਾ, ਤਿੱਖਾ ਵੀ ਆ। ਸੋ ਇਸ ਤਰ੍ਹਾਂ ਦੇ ਆਪਣੇ ਟੂਲ ਵਰਤ ਕੇ ਆਪਾਂ ਕੁਦਰਤੀ ਖੇਤੀ 'ਚ ਨਦੀਨਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਬਾਕੀ ਮਲਚਿੰਗ ਨਾਲ ਵੀ ਹੱਲ ਕਰ ਸਕਦੇ ਹਾਂ। ਜਦੋਂ ਛੋਟਾ ਨਦੀਨ ਖਤਮ ਹੋ ਜਾਂਦਾ ਤਾਂ ਇਹ ਆਪਣੀ ਫਸਲ ਨੂੰ ਨੁਕਸਾਨ ਕਰਨ ਦੀ ਤਾਕਤ ਘੱਟ ਜਾਂਦੀ ਹੈ। ਸੋ ਇਹ ਟੂਲ ਸੀਗਾ ਪਿਆਜ਼ਾਂ ਦੀ ਗੁਡਾਈ ਕਰਨ ਵਾਲਾ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।